ਜਿਹੜੇ ਪਰਿਵਾਰ ਦੁਖੀ ਨੇ, ਦੱਸ ਦਈਏ ਕਿ ਪਰਿਵਾਰ ਏਜੰਟਾਂ ਤੋਂ ਦੁਖੀ ਨੇ। ਬਹੁਤ ਸਾਰੇ ਨੌਜਵਾਨ ਮੁੰਡੇ ਜਿਹੜੇ ਆ, ਉਹ ਬਾਹਰ ਜਾ ਕੇ ਕਈ ਮੁੰਡੇ ਫਸ ਗਏ ਆ, ਤਾਂ ਕਈ ਏਜੰਟਾਂ ਨੇ ਆਪਣੇ ਦਫ਼ਤਰ ਜਿਹੜੇ ਆ, ਉਹ ਮਹੀਨੇ ਬਾਅਦ ਬਦਲੀ ਕਰ ਲੈਂਦੇ ਆ। ਤਾਂ ਫਿਰ ਦੱਸ ਦਈਏ ਕਿ ਪੰਜਾਬ ਦੀ ਆਵਾਜ਼, ਨੌਜਵਾਨਾਂ ਦੀ ਆਵਾਜ਼ ਔਰ ਜੋ ਫਸੇ ਹੋਏ ਨੌਜਵਾਨ ਨੇ, ਜੋ ਏਜੰਟਾਂ ਦੇ ਧੱਕੇ ਚੜ੍ਹੇ ਨੇ, ਉਹਨਾਂ ਦੀ ਆਵਾਜ਼ ਬਣ ਕੇ ਭਾਨਾ ਸਿੱਧੂ ਅੱਜ ਪਹੁੰਚਿਆ। ਔਰ ਦੱਸ ਦਈਏ ਕਿ ਅਸੀਂ ਇਸ ਵੇਲੇ ਮੋਹਾਲੀ ਦੇ ਵਿੱਚ ਖੜ੍ਹੇ ਆ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਇਕੱਠ ਕੀਤਾ ਗਿਆ, ਜਿੱਥੋਂ ਕਿ ਹੁਣ ਮਾਰਚ ਜਿਹੜਾ ਉਹ ਡੀਸੀ ਸਾਹਿਬ ਦੇ ਆਫਿਸ ਨੂੰ ਜਾਣਾ ਹੈ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਲਗਾਤਾਰ ਉਸ ਰੋਸ ਮਾਰਚ ਦੇ ਵਿੱਚ। ਔਰ ਗੱਡੀਆਂ ਤੁਸੀਂ ਵੇਖ ਸਕਦੇ ਹੋ, ਨੌਜਵਾਨੀ ਵੇਖ ਸਕਦੇ ਹੋ ਕਿ ਚੰਡੀਗੜ੍ਹ, ਮੋਹਾਲੀ ਦੇ ਔਰ ਪੂਰੇ ਪੰਜਾਬ ਦੇ ਲੋਕ ਭਾਨਾ ਸਿੱਧੂ ਦੇ ਕੋਲ ਪਹੁੰਚੇ ਆ ਔਰ ਗੁਰਦੁਆਰਾ ਸਾਹਿਬ ਦੇ ਅੰਦਰ ਇਕੱਠ ਹੈ ਔਰ ਮਾਰਚ ਤੋਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਮਾਮਲਾ ਕੀ ਆ? ਮਾਮਲਾ ਫੇਰ ਦੱਸ ਦਈਏ ਕਿ ਜੋ ਏਜੰਟ ਹੈ, ਕੋਈ ਵੀ ਆਫਿਸ ਹੈ, ਉਸ ਦਾ ਇੱਕ ਲੀਗਲ ਡਾਕੂਮੈਂਟ ਲਿਖਿਆ ਜਾਂਦਾ ਹੈ ਕਿ ਇਸ ਆਫਿਸ ਦੇ ਵਿੱਚ ਅਸੀਂ 11 ਮਹੀਨੇ, ਅਸੀਂ 3 ਸਾਲ ਅਸੀਂ ਬੈਠਾਂਗੇ। ਲੇਕਿਨ ਉਸ ਦੀ ਪ੍ਰਕਿਰਿਆ ਕੀ ਹੈ ਕਿ ਇੱਕ ਮਹੀਨੇ ਦੇ ਵਿੱਚ ਹੀ ਆਪਣਾ ਆਫਿਸ ਜਿਹੜਾ ਪੈਸੇ ਇਕੱਠੇ ਕਰਕੇ ਏਜੰਟਾਂ ਵੱਲੋਂ ਬਦਲ ਲਿਆ ਜਾਂਦਾ ਹੈ। ਤਾਂ ਜਿਸ ਕਰਕੇ ਬਹੁਤ ਸਾਰੇ ਪਰਿਵਾਰ ਪਿੱਛੋਂ ਆਵਾਜ਼ ਦਿੰਦੇ ਆ, ਪਿੱਛੋਂ ਪਛਤਾਉਂਦੇ ਆ ਕਿ ਸਾਡੇ ਬੱਚੇ ਕਿੱਥੇ ਗਏ, ਸਾਡਾ ਪੈਸਾ ਖੂਹ ਵਿੱਚ ਚਲਿਆ ਗਿਆ। ਬਹੁਤ ਸਾਰੀਆਂ ਆਵਾਜ਼ਾਂ ਜਿਹੜੀਆਂ ਉਹ ਪਰਿਵਾਰਾਂ ਦੀਆਂ ਕੋਈ ਨਹੀਂ ਸੁਣਦਾ। ਭਾਨਾ ਸਿੱਧੂ ਨੇ ਇੱਕ ਗੱਲ ਬਹੁਤ ਵਧੀਆ ਕਹੀ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਇੱਕ ਬੀਬੀ ਜਿਹੜੀ ਆ ਉਹ ਸਰਪੰਚ ਨੂੰ ਗਾਲਾਂ ਕੱਢਦੀ ਆ ਤਾਂ ਮੁੱਖ ਮੰਤਰੀ ਸਾਹਿਬ ਨੂੰ ਉਹ ਸੁਣ ਜਾਂਦਾ ਹੈ। ਲੇਕਿਨ ਸਾਰੀਆਂ ਮਾਵਾਂ, ਸਾਰੇ ਪਿਤਾ ਔਰ ਭਰਾ ਭੈਣਾਂ ਕੁਰਲਾ ਰਹੇ ਨੇ ਕਿ ਸਾਡੇ ਬੱਚੇ ਏਜੰਟਾਂ ਦੇ ਧੱਕੇ ਚੜ੍ਹ ਗਏ, ਅੱਜ ਬਚੇ ਨਹੀਂ, ਅੱਜ ਵਾਪਸ ਨਹੀਂ ਆ ਰਹੇ, ਅੱਜ ਟਿਕਾਣੇ ਨਹੀਂ ਆ ਰਹੇ, ਤੇ ਮੁੱਖ ਮੰਤਰੀ ਸਾਹਿਬ ਨੂੰ ਪੂਰੇ ਪੰਜਾਬ ਦੀਆਂ ਉਹਨਾਂ ਮਾਵਾਂ ਦੀ ਆਵਾਜ਼ ਨਹੀਂ ਸੁਣ ਰਹੀ। ਇਸ ਤਰ੍ਹਾਂ ਦੇ ਬੋਲ ਵੀ ਭਾਨਾ ਸਿੱਧੂ ਕਹਿ ਰਿਹਾ। ਔਰ ਦੱਸ ਦਈਏ ਕਿ ਵਾਟਰ ਕੈਨਨ ਵਾਲਾ ਨਵਦੀਪ ਵੀ ਪਹੁੰਚਿਆ ਔਰ ਦੱਸ ਦਈਏ ਕਿ ਇੱਥੇ ਝੋਟਾ ਵੀ ਪਹੁੰਚਿਆ ਜੋ ਨਸ਼ੇ ਦਾ ਵਿਰੋਧ ਕਰਦਾ ਹੈ। ਔਰ ਪੰਜਾਬ ਦੇ ਵਿੱਚ ਲਗਾਤਾਰ ਨੌਜਵਾਨੀ ਦੇ ਨਾਲ ਖੜ੍ਹੇ ਬਹੁਤ ਸਾਰੇ ਨੌਜਵਾਨ ਔਰ ਜਗਸੀਰ ਸਾਡਾ ਭਰਾ ਵੀ ਪਹੁੰਚਿਆ ਔਰ ਬਹੁਤ ਸਾਰੇ ਭਰਾ ਇੱਥੇ ਇਕੱਠ ਹੋਇਆ ਔਰ ਬਹੁਤ ਸਾਰੀਆਂ ਜੋ ਹੈ ਇੱਥੇ ਨੌਜਵਾਨਾਂ ਦੇ ਇਕੱਠ ਨੂੰ ਵੇਖ ਕੇ ਤੁਸੀਂ ਵੇਖ ਸਕਦੇ ਹੋ ਕਿ ਫੈਸਲਾ ਲਿਆ ਜਾ ਰਿਹਾ ਹੈ ਕਿ ਇਸ ਫੈਸਲੇ ਦੇ ਵਿੱਚ ਭਾਨੇ ਸਿੱਧੂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਪੰਜਾਬ ਦੀ ਆਵਾਜ਼ ਜਿਹੜੀ ਆ ਉਹ ਬਣ ਕੇ ਚੱਲਾਂਗਾ, ਮੈਂ ਪੰਜਾਬ ਦੀ ਆਵਾਜ਼ ਬਣ ਕੇ ਚੱਲਾਂਗਾ ਔਰ ਪੰਜਾਬ ਦੇ ਨੌਜਵਾਨਾਂ ਦੀ ਆਵਾਜ਼ ਬਣ ਕੇ ਚੱਲਾਂਗਾ। ਮੈਨੂੰ ਐਮਐਲਏ ਦਾ ਸ਼ੌਂਕ ਨਹੀਂ, ਮੈਨੂੰ ਮੰਤਰੀ ਬਣਨ ਦਾ ਸ਼ੌਂਕ ਨਹੀਂ, ਮੈਨੂੰ ਨੌਜਵਾਨਾਂ ਨਾਲ ਖੜ੍ਹਨ ਦਾ ਸ਼ੌਂਕ ਹੈ। ਮੈਂ ਨੌਜਵਾਨਾਂ ਦੀ ਨੌਜਵਾਨੀ ਬਚਾਉਣਾ ਚਾਹੁੰਦਾ, ਨਸ਼ੇ ਤੋਂ ਬਚਾਵਾਂਗੇ ਔਰ ਜਿਹੜੇ ਨੌਜਵਾਨਾਂ ਨਾਲ ਧੱਕੇ ਹੋ ਰਹੇ ਆ। ਔਰ ਇਕੱਠ ਵੇਖ ਸਕਦੇ ਹੋ ਕਿ ਆਹ ਇਕੱਠ ਲਗਾਤਾਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਖੜ੍ਹਦਾ ਨਜ਼ਰ ਆ ਰਿਹਾ। ਕਿੰਨੇ ਪਰਿਵਾਰ ਅੱਜ ਦੁਖੀ ਨੇ, ਝੋਟਾ ਸਟੇਜ ਦੇ ਉੱਤੋਂ ਬੋਲ ਰਿਹਾ ਔਰ ਪ੍ਰਚਾਰ ਕਰ ਰਿਹਾ, ਭਾਨਾ ਸਿੱਧੂ ਵੀ ਆਵਾਜ਼ ਕਰ ਰਿਹਾ ਔਰ ਸਰਕਾਰ ਤੇ ਪ੍ਰਸ਼ਾਸਨ ਜਿਹੜੇ ਆ ਉਹ ਇਹਨਾਂ ਦਾ ਇਸ ਵੇਲੇ ਕੀ ਵੇਖ ਰਹੇ ਆ ਕਿ ਇਹਨਾਂ ਨੇ ਡੀਸੀ ਸਾਹਿਬ ਦੇ ਆਫਿਸ ਨੂੰ ਜਾਣਾ ਹੈ, ਤਾਂ ਡੀਸੀ ਸਾਹਿਬ ਦੇ ਆਫਿਸ ਨੂੰ ਜਾਣ ਵਾਸਤੇ ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਆ, ਲੇਕਿਨ ਨਹੀਂ, ਨੌਜਵਾਨੀ ਨਹੀਂ ਰੁਕਣ ਵਾਲੀ। ਇਹ ਲੱਗਦਾ ਹੈ, ਇਹਨਾਂ ਨੇ ਕਹਿ ਦਿੱਤਾ ਕਿ ਜੇ ਸਾਡੇ ਨਾਲ ਕੋਈ ਗੱਲ ਕਰਨੀ ਆ ਡੀਸੀ ਸਾਹਿਬ ਨੇ, ਜੇ ਸਾਡੇ ਨਾਲ ਗੱਲ ਕਰਨੀ ਆ ਸੀਪੀ ਸਾਹਿਬ ਨੇ ਜਾਂ ਐਸਐਸਪੀ ਸਾਹਿਬ ਨੇ, ਤਾਂ ਇੱਥੇ ਆ ਸਕਦੇ ਆ, ਨਹੀਂ ਤਾਂ ਅਸੀਂ ਡੀਸੀ ਸਾਹਿਬ ਦੇ ਆਫਿਸ ਜਾਵਾਂਗੇ। ਇਹ ਤਸਵੀਰਾਂ ਤੁਹਾਨੂੰ ਇਸ ਵੇਲੇ ਚੰਡੀਗੜ੍ਹ ਦੇ ਗੁਰਦੁਆਰਾ ਸਾਹਿਬ ਤੋਂ ਵਿਖਾ ਰਿਹਾ। ਔਰ ਭਾਨਾ ਸਿੱਧੂ, ਝੋਟਾ, ਨਵਦੀਪ, ਤੇ ਦੱਸ ਦਈਏ ਕਿ ਬਹੁਤ ਸਾਰੇ ਭਰਾ ਇੱਥੇ ਖੜੇ ਨੇ ਔਰ ਬਹੁਤ ਸਾਰੇ ਭਰਾਵਾਂ ਦੀ ਆਵਾਜ਼ ਜਿਹੜੀ ਆ ਉਹ ਗੂੰਜ ਰਹੀ ਹੈ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਔਰ ਕਾਫਲਾ ਤੁਰਨ ਵਾਲਾ ਹੈ। ਵੇਖਦੇ ਆ ਕਿੰਨੇ ਸਮੇਂ ਤੱਕ, ਅਗਲੀਆਂ ਖਬਰਾਂ ਵੀ ਤੁਹਾਨੂੰ ਅਪਡੇਟ ਵਿਖਾਉਂਦੇ ਰਵਾਂਗੇ। ਫਿਲਹਾਲ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।